ਸਤਾਰਾਂ ਸੌ ਚੌਂਹਠ ਮਹੀਨਾ ਭਾਦੋਂ ਵਿੱਚ ਸ੍ਰੀ ਸਤਿਗੁਰੂ ਮਹਾਰਾਜ ਸਾਹਿਬ ਦੱਖਣ ਦੇਸ਼ ਦੇ ਨੰਦੇੜ ਦੇ ਵਿੱਚ ਚਰਨ ਪਾਏ। ਹਜ਼ੂਰ ਦੀ ਸਵਾਰੀ ਦੇ ਨਾਲ ਹੀ ਬਹਾਦਰ ਸ਼ਾਹ ਬਾਦਸ਼ਾਹ ਸੀ ਆਇਆ। ਸਾਹਿਬ ਦੀ ਆਗਿਆ ਵੀ ਚੱਲਦਾ ਸੀ, ਬਹੁਤ ਸੇਵਾ ਕਰਦਾ ਸੀ। ਬਹਾਦਰ ਸ਼ਾਹ ਨੰਦੇੜ ਸ਼ਹਿਰ ਮੇਂ ਗੋਦਾਵਰੀ ਦੇ ਕੰਢੇ ਡੇਰਾ ਕੀਆ ਅਤੇ ਔਰ ਸਾਹਿਬ ਉਹਾਂ ਹੀ ਉਹਾਂ ਸੇ ਚਾਰ ਕੋਸ ਬਸਮਤ ਨਾਮ ਗ੍ਰਾਮ ਸੀ, ਜਿਸ ਦਾ ਨਾਮ ਮਗਰੋਂ ਸਤਿਗੁਰੂ ਜੀ ਨੇ ਹੀਰਾ ਘਾਟ ਧਰਿਆ ਹੈ। ਤਹਾਂ ਜਾ ਡੇਰਾ ਹੋਇਆ। ਸਾਹਿਬ ਸਾਹਿਬ ਕਾ ਸ੍ਰੀ ਸਤਿਗੁਰੂ ਜੀ ਮਹਾਰਾਜ ਉਹਾਂ ਚਰਨ ਧਾਰੇ। ਗੰਗਾ ਗੋਦਾਵਰੀ ਨੂੰ ਵੇਖ ਕੇ ਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋਏ। ਇਸ ਪ੍ਰਕਾਰ ਬਹਾਦਰ ਸ਼ਾਹ ਵੀ ਤਹਾਂ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਕਰੇ, ਸਿੱਖ ਸੰਗਤਾਂ ਵੀ ਤਹਾਂ ਹੀ ਦਰਸ਼ਨ ਕਰਿਆ ਕਰਨ ਕਰਨ ਆਵੇਂ। ਇਸੇ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਦੇ ਸਾਹਿਬ ਤਹਾਂ ਹੀ ਦਰਸ਼ਨ ਦੇਤੇ ਰਹੇ ਔਰ ਸਰਬੱਤ ਖਾਲਸਾ ਦਰਸ਼ਨ ਕਰਦਾ ਰਿਹਾ। ਬਾਈ ਸਾਹਿਬ ਨਾਲ ਸਿੰਘ ਸੀ ਰਹਾ। ਪੁਨ੍ਹਾ ਗੁਰੂ ਸਾਹਿਬ ਜੀ ਨਗੀਨਾ ਘਾਟ ਤੇ ਆ ਕੇ ਔਰ ਵਹਾਂ ਦੀਵਾਨ ਲਗਾਏ, ਸਾਹਿਬ ਬੈਠੇ ਦਰਸ਼ਨ ਦੇਤੇ हैं ਔਰ ਸਰਬੱਤ ਖਾਲਸਾ ਦਰਸ਼ਨ ਕਰਤਾ ਪਿਆ। ਉਸ ਸਮੇਂ ਸਤਿਗੁਰੂ ਜੀ ਨੇ ਫਰਮਾਇਆ, ਜੋ ਨੰਦੇੜ ਕਾ ਨਾਮ ਸਤਯੁਗ ਮੇਂ ਗੋਬਿੰਦ ਨਗਰੀ ਥਾ। ਇਹ ਮਹਾਰਾਜ ਨੇ ਬਚਨ ਕੀਤੇ। ਤੇ ਨੰਦੇੜ ਦੇ ਹੇਠ ਦੀ ਨਦੀ ਵਹਿਤੀ ਸੀ ਬਾਣ ਗੰਗਾ। ਇਹ ਸਤਿਗੁਰੂ ਜੀ ਨੇ ਸਤਲੁਜ ਦਰਿਆ ਸੀ ਪਹਿਲਾਂ ਕਿਹਾ। ਇਹ ਦੁੱਧ ਦੀਆਂ ਨਦੀਆਂ ਵਹਿਤੀਆਂ ਸੀ ਔਰ ਨੌ ਨਾਥ ਚੁਰਾਸੀ ਸਿੱਧ ਇਸ ਗੋਬਿੰਦ ਨਗਰੀ ਵਿੱਚ ਹੀ ਸਮਾਏ ਹੈ। ਇਹ ਕੁੱਲ ਸੋਨੇ ਦੇ ਮਹਿਲ ਸੀ, ਚਾਲੀ ਕੋਹ ਦੇ ਗਿਰਦੇ ਵਸਦੀ ਸੀ। ਇਹ ਯਹਾਂ ਦੇਵਤਿਆਂ ਕੀ ਵੀ ਜਗ੍ਹਾ ਹੈ ਔਰ ਯਹਾਂ ਹਮਾਰੇ ਤਪ ਕਾ ਵੀ ਸਥਾਨ ਹੈ। ਤਾਂ ਖਾਲਸੇ ਜੀ ਕੀ ਪਰ ਤਾਈਂ ਫਰਮਾਇਆ, ਜੋ ਅਸੀਂ ਤੀਰ ਚਲਾਉਂਦੇ ਹਾਂ, ਇਹ ਤੀਰ ਜਹਾਂ ਲੱਗੇ ਉਹ ਹਮਾਰਾ ਸਥਾਨ ਹੈ। ਇਹ ਕਹਿ ਕਰ ਸਤਿਗੁਰੂ ਜੀ ਤੀਰ ਚਲਾਇਆ ਔਰ ਜੋ ਤਪ ਕੇ ਚਿੰਨ੍ਹ ਸੀ ਸੋ ਖਾਲਸੇ ਦੀ ਪਤੀ ਵਿਖਾ ਦਿੱਤੇ। ਹੁਕਮ ਹੋਇਆ ਇਹ ਤੰ ਇੱਥੇ ਤੰਬੂ ਲਗਾ ਦਿਓ। ਤਾਂ ਖਾਲਸੇ ਜੀ ਨੇ ਤੰਬੂ ਲਗਾ ਦਿਆ ਔਰ ਦੀਵਾਨ ਸਜਾਇਆ ਗਿਆ। ਗੁਰੂ ਸਾਹਿਬ ਜੀ ਦਰਿਆ ਦਇਆ ਧਾਰ ਕੇ ਦਰਸ਼ਨ ਦੇਤੇ हैं ਔਰ ਸਰਬੱਤ ਖਾਲਸਾ ਦਰਸ਼ਨ ਕਰਤਾ ਹੈ। ਤਾਂ ਸਤਿਗੁਰੂ ਜੀ ਨੇ ਫਰਮਾਇਆ ਕਿ ਸਾਡੀ ਅਸਵਾਰੀ ਦਾ ਸਮਾਂ ਨਜ਼ਦੀਕ ਹੈ, ਜੋ ਅਸੀਂ ਪੰਚਮੀ ਕੋ ਰੋਜ਼ ਅਸਵਾਰਾ ਕਰਾਂਗੇ। ਤਾਂ ਖਾਲਸਾ ਜੀ ਨੇ ਅਰਦਾਸ ਕੀਤੀ ਜੀ, ਗਰੀਬ ਨਵਾਜ ਖਾਲਸੇ ਨੂੰ ਕਿਸ ਦੇ ਲੜ ਲਾ ਚੱਲੇ ਹੋ? ਤਾਂ ਸਤਿਗੁਰੂ ਜੀ ਨੇ ਫਰਮਾਇਆ ਕਿ ਖਾਲਸਾ ਅਕਾਲ ਪੁਰਖ ਨੂੰ ਸੌਂਪਿਆ ਹੈ, ਅਸਾਂ ਅੱਗੇ ਹੀ ਗੰਢ ਪਾ ਰੱਖੀ ਹੈ, ਖਾਲਸੇ ਕੋ ਸਹਾਇ ਹੈ। ਤਾਂ ਪੁਨਹ ਸਤਿਗੁਰੂ ਜੀ ਨੇ ਪੰਜ ਪੈਸੇ ਨੰਦੇਰ ਗੁਰ ਰੀਤੀ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਦਮਦਮੇ ਸਾਹਿਬ ਲਿਖਾ ਕੇ ਲਗਾਏ ਸੀ, ਉਹਨਾਂ ਦੇ ਅੱਗੇ ਰੱਖ ਕੇ ਜਿਹੜਾ ਹੁਣ ਤਖਤ ਬਣਿਆ ਜਿੱਥੇ ਪੰਜ ਪ੍ਰਕਾਸ਼ ਹੁੰਦੇ ਗੁਰੂ ਗ੍ਰੰਥ ਸਾਹਿਬ, ਮੱਥਾ ਟੇਕਿਆ ਔਰ ਪੰਜ ਪ੍ਰਕਮਿਆਂ ਕੀਤੀਆਂ ਔਰ ਖਾਲਸੇ ਜੀ ਨੂੰ ਫਰਮਾਇਆ, ਤਥਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮੈਂ ਇਹ। ਇਸ ਪ੍ਰਕਾਰ ਕਹਿ ਕਰ ਸਤਿਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਾ ਆਪਣੇ ਮੁਖਾਰਬਿੰਦ ਤੋਂ ਬਚਨ ਲਿਆ। ਤਾਂ ਮਹਾਰਾਜ ਸਾਹਿਬ ਦਾ ਹੁਕਮ ਆਇਆ ਕਿ ਮਿਲਿਆ ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ, ਨਾਮ ਜਪਤ ਸੁਖ ਪਾਇਆ ਰਾਮ, ਮਨ ਇੱਛੇ ਸੇਈ ਫਲ ਪਾਏ ਕਰਤੇ ਆਪ ਵਸਾਇਆ ਰਾਮ। ਇਹ ਕਹਿ ਕਰਕੇ ਸਤਿਗੁਰੂ ਜੀ ਨੇ ਇਸ ਸਥਾਨ ਦਾ ਨਾਮ ਅਬਚਲ ਨਗਰ ਸਾਹਿਬ ਰੱਖਿਆ ਔਰ ਹੁਕਮ ਹੋਇਆ ਪੰਜ ਸੌ ਰੁਪਏ ਦਾ ਗੁਰਪੁਰਬ ਕਰੋ ਔਰ ਸੌ ਰੁਪਏ ਦੀ ਚੰਨਣ ਲੱਕੜੀ ਲੈ ਆਓ, ਅਸੀਂ ਅੱਜ ਸਵਾਰਾ ਕਰਾਂਗੇ। ਤਾਂ ਖਾਲਸਾ ਲੈ ਆਇਆ। ਖਾਲਸੇ ਜੀ ਨੇ ਅਰਜ਼ ਕੀਤੀ ਕਿ ਗਰੀਬ ਨਵਾਜ ਪ੍ਰਸਾਦ ਤਿਆਰ ਹੈ। ਹੁਕਮ ਹੋਇਆ ਸਰਬੱਤ ਸੰਗਤ ਸਭ ਵਰਤਾ ਦਿਓ। ਤਬ ਖਾਲਸਾ ਜੀ ਨੇ ਪ੍ਰਸਾਦ ਵਰਤਾ ਦਿਆ। ਹੁਕਮ ਹੋਇਆ ਚਿਖਾ ਚੰਨਣ ਦੀ ਲੱਕੜੀਆਂ ਕੀ ਬਣਾਓ, ਕਨਾਤ ਚਾਰ ਤਰਫ ਚਾਰ ਤਰਫ ਘੇਰੋ, ਅਸੀਂ ਅੱਜ ਸਵਾਰਾ ਕਰਾਂਗੇ। ਤਾਂ ਖਾਲਸੇ ਨੇ ਚਿਖਾ ਬਣਾਈ ਔਰ ਕਨਾਤ ਘੇਰੀ। ਪੁਨਹ ਗੁਰੂ ਸਾਹਿਬ ਜੀ ਨੇ ਕੇਸੀ ਇਸ਼ਨਾਨ ਕੀਏ ਔਰ ਪੀਤ ਵਸਤਰ ਮਹਾਰਾਜ ਸਾਹਿਬ ਜੀ ਨੇ ਪਹਿਰੇ, ਕਮਰ ਕਸਾ ਕੀਆ ਔਰ ਰਾਗੀਆਂ ਸਿੰਘਾਂ ਕੇ ਪ੍ਰਤੀ ਫਰਮਾਇਆ ਕਿ ਇਹ ਸ਼ਬਦ ਦਾ Kirtan ਕਰੋ ਜਿਹੜਾ ਹੁਣ ਭੁਜੰਗੀ ਨੇ ਪੜ੍ਹਿਆ ਹੈ। ਖੁੱਲਿਆ ਕਰਮ ਕਿਰਪਾ ਭਈ ਠਾਕੁਰ Kirtan ਹਰ ਹਰ ਗਾਈ, ਸਰਮ ਥਾਕਾ ਪਾਏ ਵਿਸਰਾਮਾ ਮਿਟ ਗਈ ਸਗਲੀ ਧਾਈ, ਅਬ ਮੋਇ ਜੀਵਨ ਪਦਵੀ ਪਾਈ। ਚੀਤ ਆਇਓ ਮਨ ਪੁਰਖ ਵਿਧਾਤਾ ਸੰਤਨ ਕੀ ਸਰਣਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ ਨਿਵਰੇ ਸਗਲ ਬੈਰਾਈ, ਸਦ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ। ਸੁਖ ਸੀਤਲ ਸਰਧਾ ਸਭ ਪੂਰੀ ਹੋਏ ਸੰਤ ਸਹਾਈ, ਪਾਵਨ ਪਦ ਕੇ ਖਿਨ ਭੀਤਰ ਮਹਿਮਾ ਕਥਨ ਨ ਜਾਈ। ਨਿਰਭਉ ਭਏ ਸਗਲ ਭੈ ਖੋਏ ਗੋਬਿੰਦ ਚਰਨ ਉਟਾਈ। ਨਾਨਕ ਜਸ ਗਾਵੈ ਠਾਕੁਰ ਕਾ ਰਹਿਣ ਦਿਨ ਸੇਵ ਲਾਈ।
ਤੈਸੇ ਹੀ ਰਾਗੀ ਸਿੰਘ ਅੱਗੇ ਅੱਗੇ Kirtan ਕਰੀ ਚਲੇ ਜਾਏ ਔਰ ਪਿੱਛੇ ਪਿੱਛੇ ਸਰਬ ਸੰਗਤ ਦੇ ਸਤਿਗੁਰੂ ਸੰਯੁਕਤ ਸਤਿਗੁਰੂ ਜੀ ਕਨਾਤ ਦੇ ਪਾਸ ਜਾ ਪ੍ਰਾਪਤ ਹੋਏ ਔਰ ਖਾਲਸੇ ਜੀ ਨੂੰ ਉਪਦੇਸ਼ ਦਿੱਤਾ ਕਿ ਹਾਂਜੀ
ਦਸਮ ਦਸਮ ਪਾਤਸ਼ਾਹ ਜੀ।
ਦਸਮ ਪਾਤਸ਼ਾਹ ਕੇ ਇਹ ਸ਼ਬਦ ਬਾਣੀ ਪੜ੍ਹਨੀ ਔਰ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ, ਕੜਾਹ ਪ੍ਰਸ਼ਾਦ ਗੁਰਪੁਰਬ ਕਰਨੇ ਕਰਦੇ ਰਹਿਣਾ, ਗੁਰੂ ਸਹਾਇ ਹੈ। ਸੋ ਜੋ ਕੋਈ ਖਾਲਸੇ ਕੀ ਰਹਿਤ ਵਿੱਚ ਰਹੇਗਾ ਤਿਸ ਕਾ ਹਉ ਬੇਲੀ ਹਉ। ਸ੍ਰੀ ਮੁਖਵਾਕ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਹਿ ਮੈਂ ਉਸਕਾ ਚੇਰਾ ਇਤਿਆਦਿਕ ਉਪਦੇਸ਼ ਦੇ ਕੇ ਸਤਿਗੁਰੂ ਜੀ ਕਨਾਤ ਵਿੱਚ ਪ੍ਰਵੇਸ਼ ਹੋਏ। ਪੁਨ੍ਹਾ ਅਗਨੀ ਦੀ ਲਾਟ ਆਕਾਸ਼ ਵਿੱਚ ਉੱਠੀ ਔਰ ਆਕਾਸ਼ ਵਿੱਚ ਬੜਾ ਭਾਰੀ ਪ੍ਰਕਾਸ਼ ਹੋਇਆ ਔਰ ਜੈ ਜੈਕਾਰ ਸ਼ਬਦਾਂ ਦੀ ਧੁਨ ਖਾਲਸੇ ਜੀ ਦੀ ਕੰਨੀ ਵਿੱਚ ਪੈਰ ਪ੍ਰਵੇਸ਼ ਹੋਈ ਔਰ ਪੁਸ਼ਪਾਂ ਦੀ ਵਰਖਾ ਹੋਈ। ਦੇਖ ਕੇ ਖਾਲਸਾ ਜੀ ਬੜੇ ਵਿਸਮੇ ਹੋਏ ਔਰ ਪਹਿਰ ਦਿਨ ਚੜ੍ਹੇ ਤੋਂ ਅੰਗੀਠਾ ਫੋਲਿਆ ਤਾਂ ਇੱਕ ਕਿਰਪਾਨ ਨਿਕਲੀ। ਸੋ ਅਸਥਾਨ ਥਾਪਣਾ ਕਰੀ। ਸੰਮਤ ਸਤਾਰਾਂ ਸੌ ਪੈਂਹਠ ਮਿਤੀ ਸੰਮਤ ਕਤਕ ਸੁਦੀ ਪੰਚਮੀ ਦਿਨ ਵੀਰਵਾਰ ਦੱਖਣ ਦੇਸ਼ ਨੰਦੇੜ ਮੈਂ ਸ੍ਰੀ ਗੁਰੂ ਕਲਗੀਧਰ ਸਾਹਿਬ ਜੀ ਨੇ ਇਹ ਕਾਰਨ ਕੀਤੇ। ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜਰੀ ਸ੍ਰੀ ਅਬਚਲ ਨਗਰ ਅਪਾਰ। ਇਹ ਉਸ ਵੇਲੇ ਸਵਈਆ ਮਹਾਰਾਜ ਨੇ ਦਸ ਦਿਨ ਅੱਗੋਂ ਫੇਰ ਉਚਾਰਿਆ ਸੀ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ ਤਊ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ ਪਾਵ ਸਮੂਹ ਨ ਭੇਟਣ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਇਉਂ ਇਹ ਬਾਣੀ ਉਚਾਰਨ ਕੀਤੀ। ਇਹ ਸਾਰੇ ਖਾਲਸੇ ਦੇ ਤਾਈਂ ਹੁਕਮਨਾਮਾ ਜਿਹੜਾ ਹਜ਼ੂਰ ਸਾਹਿਬ ਜੋਤੀ ਜੋਤ ਸਮਾਉਣ ਵੇਲੇ ਲਿਖਿਆ ਸੀ, ਉਹ ਸਾਧ ਸੰਗਤ ਜੀ ਉਹਦਾ ਉਤਾਰਾ ਪੂਰੀ ਨਕਲ ਹੈ ਇਹ ਜੋ ਸੰਗਤਾਂ ਨੂੰ ਸੁਣਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।